इस वीडियो को लाइक करें, हमारे चैनल को सब्सक्राइब कर बेल आइकन जरूर प्रेस करें।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਬਹੁਤ ਕੰਮ ਦੀ ਵੀਡੀਓ ਦੱਸਣੀ ਹੈ, ਗੌਰ ਨਾਲ ਦੇਖ ਲਓ ਥੋੜ੍ਹਾ। ਇਹ ਆਪਣਾ ਸਾਰਿਆਂ ਦੇ ਘਰਾਂ ਦੇ ਵਿੱਚ ਬਰਨਰ ਹੁੰਦਾ, ਆਪਾਂ ਕਈ ਵਾਰੀ ਗੌਰ ਨਹੀਂ ਕਰਦੇ, ਆਪਾਂ ਇਹਦੀ ਲਾਈਟ ਲਾਟ ਕਾਫੀ ਹੱਦ ਤੱਕ ਘੱਟ ਜਾਂਦੀ ਹੈ। ਦੇਖੋ ਮੈਂ ਤੁਹਾਨੂੰ ਦਿਖਾਉਣਾ, ਹੁਣ ਤਾਂ ਇਹਦੀ ਲਾਟ ਫੁੱਲ ਹੈ, ਦੇਖੋ ਉੱਪਰ ਤੱਕ ਜਾਂਦੀ ਹੈ। ਦੇਖੋ ਇਹ ਕਈ ਵਾਰੀ ਨਾ ਅੱਧੀ ਰਹਿ ਜਾਂਦੀ ਹੈ, ਆਪਾਂ ਨੂੰ ਪਤਾ ਨਹੀਂ ਲੱਗਦਾ, ਹੌਲੀ ਹੌਲੀ ਘੱਟ ਘੱਟ ਕੇ ਇਹ ਬਹੁਤ ਹੀ ਘੱਟ ਹੋ ਜਾਂਦੀ ਹੈ। ਇੱਦਾਂ ਹੀ ਇਹ ਦੂਜੇ ਬਰਨਰ ਦੀ ਵੀ ਇੱਦਾਂ ਹੀ ਸੀਗੀ। ਅਤੇ ਇਹਨੂੰ ਠੀਕ ਕਰਨ ਦਾ ਤੁਹਾਨੂੰ ਬਹੁਤ ਸਿੰਪਲ ਤਰੀਕਾ ਦੱਸਾਂਗੇ। ਦੇਖੋ ਇਹਦੀ ਵੀ ਲਾਟ ਹੈ, ਇਹ ਹੁਣ ਮੈਂ ਅਸੀਂ ਸਾਫ਼ ਕਰਤੀ ਹਾਂ, ਬਿਲਕੁਲ ਓਕੇ ਹੋ ਗਿਆ। ਚਲੋ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਧਰੋਂ ਬੰਦ ਕਰ ਲੈਂਦੇ ਹਾਂ ਰੈਗੂਲੇਟਰ ਤੋਂ, ਇੱਥੋਂ ਬੰਦ ਕਰ ਦਿਓ ਗੈਸ। ਹੁਣ ਤੁਸੀਂ ਦੇਖ ਲਿਓ ਵਿੱਚ ਬਹੁਤ ਸਿੰਪਲ ਜਿਹਾ ਪ੍ਰੋਸੈਸ ਹੈ ਇਹਦਾ। ਇਹਨੂੰ ਚੱਕ ਕੇ ਪਰੇ ਕਰ ਦਿਓ ਦੋਨਾਂ ਨੂੰ। ਉਸ ਤੋਂ ਬਾਅਦ ਤੁਸੀਂ ਇਹ ਜਾਲੀ ਦੇਖਣੀ ਆ ਵੀ ਜਾਲੀ ਤਾਂ ਨਹੀਂ ਗੰਦੀ ਤੁਹਾਡੀ। ਕਈ ਵਾਰੀ ਜਾਲੀ ਬਹੁਤ ਗੰਦੀ ਹੁੰਦੀ ਆ। ਇਹ ਜਾਲੀ ਨੂੰ ਇੱਥੋਂ ਚੱਕਣ, ਹੁਣ ਗਰਮ ਹੈ ਥੋੜ੍ਹੀ ਜਿਹੀ, ਚਲੋ ਮੈਂ ਉਹਦੇ ਨਾਲ ਚੱਕ ਦਿੰਦਾ। ਇਹਦੀ ਜਿਹੜੀਆਂ ਗਲੀਆਂ ਨੇ, ਇਹ ਗਲੀਆਂ ਕਈ ਵਾਰੀ ਇਹ ਬੰਦ ਹੋ ਜਾਂਦੀਆਂ ਨੇ, ਤਾਂ ਸਾਰੇ ਪਾਸਿਓਂ ਆਪਾਂ ਗਲੀਆਂ ਚੰਗੀ ਤਰ੍ਹਾਂ ਦੇਖ ਲੈਣੀਆਂ ਨੇ ਠੰਡਾ ਕਰਕੇ ਇਹਨੂੰ। ਕਿਸੇ ਪਾਸਿਓਂ ਇਹਦੀ ਗਲੀ ਅਗਰ ਕੋਈ ਬੰਦ ਹੈ ਤਾਂ ਉਹਨੂੰ ਸੂਈ ਦੇ ਨਾਲ ਆਪਾਂ ਸਾਫ਼ ਕਰ ਦੇਣਾ। ਅਤੇ ਇਹ ਸਾਡਾ ਮੈਂ ਦੇਖ ਲਿਆ ਸਾਫ਼ ਸੀਗਾ। ਇਹਦੀ ਨਾ ਸਾਡੇ ਬਰਨਰ ਦੀ ਜਿਹੜੀ ਹੀਟ ਆ ਉਹ ਕਾਫੀ ਸਲੋਅ ਹੋ ਗਈ ਸੀ। ਕੋਈ ਵੀ ਖਾਣਾ ਬਣਾਓ ਉਹਨੂੰ ਦੁੱਗਣਾ ਤਿੱਗਣਾ ਟਾਈਮ ਲੱਗ ਰਿਹਾ ਸੀ। ਅਤੇ ਫਿਰ ਇਹਦਾ ਮੈਂ ਲੱਭਿਆ ਵੀ ਕੀ ਕਾਰਨ ਹੈ, ਹੁਣ ਤੁਹਾਨੂੰ ਦੱਸਦੇ ਹਾਂ ਆਪਾਂ। ਆਪਾਂ ਇਹਨੂੰ ਪੁੱਠਾ ਕਰ ਲੈਣਾ, ਇਹਨੂੰ ਚੁੱਲ੍ਹੇ ਨੂੰ ਪੁੱਠਾ ਕਰਾਂਗੇ ਤਾਂ ਇੱਦਾਂ ਇਹਨੂੰ ਰੱਖ ਲੈਣਾ ਪੁੱਠਾ ਕਰਕੇ। ਆ ਜਾਓ ਹੁਣ ਇਹਦੇ ਵਿੱਚ ਦੱਸਦੇ ਹਾਂ ਕੀ ਹੈ ਇਹਦਾ। ਕੋਈ ਬੜਾ ਵੱਡਾ ਜਾਦੂ ਮੰਤਰ ਨਹੀਂ ਹੈ। ਇਹ ਦੇਖੋ ਇੱਥੇ ਇੱਕ ਨਟ ਲੱਗਿਆ ਹੋਇਆ, ਇਹ ਨਟ ਆਪਾਂ ਖੋਲ੍ਹ ਲੈਣਾ। ਇਹ ਵਾਲਾ ਨਟ, ਇਹ ਵਾਲਾ, ਇਹ ਨਟ ਨੂੰ ਇੱਦਾਂ ਹੱਥ ਨਾਲ ਘੁਮਾਓਗੇ ਤਾਂ ਖੁੱਲ੍ਹ ਜਾਂਦੇ ਨੇ। ਇੱਧਰ ਵੀ ਨਟ ਹੈ, ਇਹ ਦੋਨੋਂ ਨਟ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ ਆਪਾਂ। ਇਹ ਨਟ ਆਪਾਂ ਖੋਲ੍ਹ ਲੈਣਾ। ਨਟ ਖੋਲ੍ਹਣ ਤੋਂ ਬਾਅਦ ਇਹਨੂੰ ਦੱਸਦੇ ਹਾਂ ਵੀ ਕੀ ਪ੍ਰੋਬਲਮ ਸੀਗੀ ਇਹਦੇ ਵਿੱਚ।
ਨਟ ਖੋਲ੍ਹ ਕੇ ਇੱਦਾਂ ਖੁੱਲ੍ਹ ਜਾਂਦਾ, ਇੱਦਾਂ ਦਾ ਨਟ ਹੁੰਦਾ ਇਹ। ਇਹਦੇ ਦੇ ਵਿੱਚ ਚੂੜੀ ਹੈ ਔਰ ਉਹਦੇ ਵਿੱਚ ਬੋਲਟ ਆਲਰੇਡੀ ਫਿਕਸ ਹੁੰਦਾ। ਅਤੇ ਇੱਥੋਂ ਆਪਾਂ ਇਹਨੂੰ ਉੱਪਰ ਚੱਕਣਾ ਇਹਨੂੰ। ਇੱਥੋਂ ਆਪਾਂ ਇਹਨੂੰ ਜਦੋਂ ਉੱਪਰ ਚੱਕਾਂਗੇ, ਆਹ ਸਾਰੀ ਚੀਜ਼ ਆ ਜਾਣੀ ਹੈ ਆਪਣੇ ਕੋਲ, ਬਾਹਰ ਆ ਜਾਣਾ। ਉੱਧਰਲੇ ਪਾਸੇ ਦੇਖਿਓ, ਉੱਥੋਂ ਕਿੱਦਾਂ ਲੱਗਿਆ ਹੋਇਆ ਕੋਈ। ਬਸ ਇਹਦੇ ਵਿੱਚ ਇੱਦਾਂ ਹੀ ਫਸਾਉਣਾ ਲਾਉਣ ਵੇਲੇ, ਇਹਦੇ ਵਿੱਚ ਰੱਖ ਕੇ ਇਸ ਨਟ ਦੇ ਉੱਪਰ ਆਪਾਂ ਇੱਦਾਂ ਰੱਖ ਦੇਣਾ, ਬਸ ਇੰਨਾ ਕੁ ਕੰਮ ਹੈ ਇਹਦਾ। ਹੁਣ ਆਪਾਂ ਇਹਨੂੰ ਬਾਹਰ ਕੱਢ ਲੈਣਾ ਇੱਥੋਂ। ਆਹ ਚੀਜ਼ ਹੈ ਇਹ, ਇੱਧਰ ਇੱਦਾਂ ਦੀ ਹੈ। ਇਹਦੇ ਵਿੱਚ ਵੀ ਇੱਕ ਗਲੀ ਜਿਹੀ, ਇਹਨੂੰ ਦੇਖਣਾ ਵੀ ਵਿੱਚੋਂ ਇਹਦੇ ਵਿੱਚ ਤਾਂ ਨਹੀਂ ਕੋਈ ਕੋਈ ਜਾਲਾ ਜੂਲਾ ਇਹਦੇ ਵਿੱਚ। ਇਹਨੂੰ ਸਾਰੇ ਨੂੰ ਸਾਫ਼ ਕਰ ਲੈਣਾ ਮੋਟਾ ਮੋਟਾ, ਜਿੱਦਾਂ ਮੈਂ ਤੁਹਾਨੂੰ ਦਿਖਾਉਂਦਾ। ਇਹਦੇ ਵਿੱਚ ਪੂਰੇ ਇੱਦਾਂ ਮਾਰ ਦਿਓ ਕੋਈ ਵੀ ਚੀਜ਼ ਮੋਟੀ ਵੀ, ਮੋਟਾ ਮੋਟਾ ਜੋ ਵੀ ਕਚਰਾ। ਇੱਥੇ ਇੱਕ ਸੁਰਾਖ ਹੈ ਜਿਹਦੇ ਵਿੱਚ ਦੀ ਗੈਸ ਆਉਂਦੀ ਹੈ ਇੱਧਰੋਂ ਦੀ। ਇਹਦੇ ਵਿੱਚ ਦੀ ਗੈਸ ਜਾ ਕੇ ਦੇਖੋ ਉੱਥੇ ਨਿਕਲਦੀ ਹੈ। ਇਹ ਪੂਰਾ ਸਾਫ਼ ਹੋਣਾ ਚਾਹੀਦਾ। ਸਭ ਤੋਂ ਮੇਨ ਚੀਜ਼ ਆ, ਆਹ ਇੱਕ ਬਾਲ ਲੱਗਿਆ ਛੋਟਾ ਜਿਹਾ ਜਿਹੜਾ ਜਿਹਦੇ ਵਿੱਚ ਖਰਾਬੀ ਆ ਜਾਂਦੀ ਹੈ। ਇਹ ਬਾਲ ਨੂੰ ਆਪਾਂ ਖੋਲ੍ਹ ਕੇ ਸਾਫ਼ ਕਰਨਾ ਹੈ। ਇਹ ਵਾਲਾ ਬਾਲ ਹੈ, ਇਹ ਹੀ ਹੈ ਗੈਸ ਵਾਲਾ ਬਾਲ। ਇਹਦੇ ਉੱਪਰ ਮੂੰਹ ਤੇ ਜਿਹੜਾ ਇਹਦਾ ਮੂੰਹ ਆ, ਉਹ ਬਹੁਤ ਹੀ ਇੱਕ ਪਤਲੀ ਸੂਈ ਦੀ ਉਹਦੇ ਜਿੰਨੀ ਗਲੀ ਹੁੰਦੀ ਹੈ। ਇਹਦੇ ਵਿੱਚ ਅੱਠ ਨੰਬਰ ਦੀ ਚਾਬੀ ਲਾ ਕੇ ਤੁਸੀਂ ਇਸ ਬਾਲ ਨੂੰ ਖੋਲ੍ਹਣਾ। ਇਹ ਬਾਲ ਨੂੰ ਇਹ ਬਾਲ ਨੂੰ ਲੈਫਟ ਘੁਮਾਓਗੇ ਤਾਂ ਇੱਕ ਵਾਰੀ ਚਾਬੀ ਨਾਲ ਖੁੱਲ੍ਹ ਜਾਂਦਾ, ਫਿਰ ਹੱਥ ਨਾਲ ਖੋਲ੍ਹ ਲਓ। ਇਹਦੇ ਵਿੱਚ ਕਚਰਾ ਆ ਜਾਂਦਾ। ਆਹ ਦੇਖੋ ਕਿੰਨਾ ਛੋਟਾ ਜਿਹਾ ਬਾਲ ਹੈ ਇਹ ਇਹ ਬਾਲ ਹੈ। ਆਹ ਚੂੜੀ ਉਹਦੇ ਵਿੱਚ ਲੱਗੀ ਹੋਈ ਸੀ, ਇੱਧਰੋਂ ਦੀ ਇਹ ਗੈਸ ਛੱਡਦਾ ਆਪਣੇ ਚੁੱਲ੍ਹੇ 'ਚ। ਇਹਦੇ ਵਿੱਚ ਬਹੁਤ ਛੋਟਾ ਸੁਰਾਖ ਹੈ, ਇੱਕ ਪਤਲੀ ਸੂਈ ਲੈ ਕੇ ਇਹਨੂੰ ਪੂਰਾ ਆਰ ਪਾਰ ਕਰਨਾ, ਇਹਦੇ ਵਿੱਚ ਦੀ ਨਿਕਲ ਜਾਂਦੀ ਹੈ। ਇੱਕ ਹੁਣ ਮੈਂ ਤੁਹਾਨੂੰ ਸੂਈ ਵੀ ਪਾ, ਇਹ ਦੇਖੋ, ਇਹ ਇੱਕ ਮੋਟੀ ਸੂਈ ਲਿਆ ਮੈਂ। ਮੋਟੀ ਸੂਈ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਤਾਂ ਆਰ ਪਾਰ ਹੁੰਦੀ ਨਹੀਂ, ਜਾਂਦੀ ਨਹੀਂ ਇੱਦੋਂ ਅੱਗੇ, ਇਸ ਤੋਂ ਅੱਗੇ ਨਹੀਂ ਜਾ ਰਹੀ। ਇਹ ਮੋਟੀ ਹੈ ਥੋੜ੍ਹੀ ਜਿਹੀ। ਹੁਣ ਆਪਾਂ ਇੱਥੇ ਇੱਕ ਪਤਲੀ ਸੂਈ ਪਾਵਾਂਗੇ, ਉਹ ਆਰ ਪਾਰ ਹੋ ਜਾਂਦੀ ਆ। ਉਹਦੇ ਨਾਲ ਆਪਾਂ ਇਹਨੂੰ ਸਾਫ਼ ਕਰ ਦੇਣਾ। ਇਹ ਦੇਖੋ, ਇਹ ਆਰ ਪਾਰ ਹੋ ਗਈ। ਇੱਦਾਂ ਇਹਨੂੰ ਆਰ ਪਾਰ ਕਰ ਲੈਣਾ ਚੰਗੀ ਤਰ੍ਹਾਂ। ਇਹਦਾ ਮੂੰਹ ਇੱਥੋਂ ਸਾਫ਼ ਕਰਨਾ ਜਿਹੜਾ ਇੱਥੇ ਨਾ, ਇੱਥੇ ਥੋੜ੍ਹੀ ਕਾਰਬਨ ਜੰਮ ਜਾਂਦੀ ਹੈ ਇਹਦੇ। ਇਹਨੂੰ ਇੱਦਾਂ ਪੂਰਾ ਸਾਫ਼ ਕਰ ਦਿਓ, ਚਾਰੇ ਪਾਸਿਓਂ ਸਾਫ਼ ਕਰਕੇ ਐਂਡ ਫੂਕ ਥੋੜ੍ਹੀ ਫੂਕ ਮਾਰੋ। ਇੱਦਾਂ ਫੂਕ ਮਾਰ ਕੇ ਇਹਦੇ ਵਿੱਚੋਂ ਬਸ ਸਾਫ਼ ਕਰਦੇ ਕਰਦੇ ਵੀ ਕਈ ਵਾਰੀ ਕਚਰਾ ਵਿੱਚ ਰਹਿ ਜਾਂਦਾ। ਦੇਖੋ, ਇੱਧਰ ਨਿਕਲ ਰਿਹਾ ਕਚਰਾ।
ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੀ ਕਾਰਬਨ ਇਹ ਵਿੱਚ ਚਲੀ ਜਾਂਦੀ ਹੈ, ਬਹੁਤ ਛੋਟਾ ਸੁਰਾਖ ਹੈ, ਫਿਰ ਉਹ ਗੈਸ ਦਾ ਪ੍ਰੈਸ਼ਰ ਨਹੀਂ ਬਣਦਾ ਔਰ ਆਪਣਾ ਚੁੱਲ੍ਹਾ ਬਰਨਰ ਸਲੋ ਹੋ ਜਾਂਦਾ। ਇੱਦਾਂ ਇਹਨੂੰ ਕਰਕੇ ਪੰਜ ਸੱਤ ਵਾਰੀ ਜਿੰਨਾ ਵੀ ਤੁਸੀਂ ਦੇਖੋ ਕਿੰਨਾ ਗੰਦਾ, ਮੇਨ ਆਹ ਚੀਜ਼ ਦੇ ਉੱਪਰ ਜੰਮ ਜਾਂਦਾ ਬਾਹਰ ਇੱਥੇ। ਇਹਦੇ ਉੱਪਰ ਤੁਸੀਂ ਪੂਰਾ ਚੰਗੀ ਤਰ੍ਹਾਂ ਇੱਥੋਂ ਲਾਹ ਦੇਣੀ ਆ ਕਾਰਬਨ, ਕੱਪੜੇ ਸੁੱਕੇ ਕੱਪੜੇ ਨਾਲ ਨਾਲ ਦੀ ਨਾਲ ਸਾਫ਼ ਕਰ ਲੈਣਾ ਅਤੇ ਐਂਡ 'ਤੇ ਇਹਦੇ ਵਿੱਚ ਫਿਰ ਆਹ ਸੂਈ ਮਾਰਨੀ ਹੈ। ਦੇਖੋ ਅਜੇ ਵੀ ਨਿਕਲ ਰਿਹਾ ਇਹਦੇ ਵਿੱਚ ਦੀ। ਬਸ ਇੰਨਾ ਕੁ ਕੰਮ ਹੈ। ਇਸ ਤੋਂ ਸਾਫ਼ ਕਰਕੇ ਇਹਨੂੰ ਉੱਥੇ ਫੇਰ ਦੁਬਾਰਾ ਉੱਦਾਂ ਹੀ ਫਿੱਟ ਕਰ ਦੇਣਾ ਇਹਨੂੰ। ਇੱਥੇ ਚੂੜੀ ਹੈ, ਚੂੜੀ ਦੇ ਵਿੱਚ ਚੜ੍ਹ ਜਾਂਦਾ ਇਹ, ਘੁਮਾ ਦਿਓ ਇਹਨੂੰ ਥੋੜ੍ਹਾ ਜਿਹਾ। ਇਹ ਸਾਡਾ ਚ ਇਹ ਬਰਨਰ ਅੱਧੇ 'ਤੇ ਆ ਗਿਆ ਸੀ, ਪਤਾ ਨਹੀਂ ਲੱਗਦਾ, ਕਈ ਵਾਰੀ ਧਿਆਨ ਹੀ ਨਹੀਂ ਹੁੰਦਾ, ਇੰਨੇ ਬਿਜੀ ਹੁੰਦੇ ਆ ਕਿ ਪਕੜ ਲਿਆ ਮੈਂ। ਪਕੜਿਆ ਕਿ ਚਾਹ ਗਰਮ ਕਰਦੇ ਸੀ, ਚਾਹ ਗਰਮ ਹੋਣ ਨੂੰ ਟਾਈਮ ਬਹੁਤ ਲੱਗ ਰਿਹਾ। ਮੈਂ ਕਿਹਾ ਇੰਨਾ ਕੀ ਚੱਕਰ ਹੈ, ਸ਼ਾਇਦ ਠੰਡ ਕਰਕੇ ਹੁੰਦਾ ਹੋਊ। ਜਦੋਂ ਦੇਖਿਆ ਸਾਫ਼ ਸਫਾਈ ਕੀਤੀ ਇਹਦੀ ਤਾਂ ਬੜਾ ਸੋਹਣਾ ਹੋ ਗਿਆ ਹੁਣ, ਅੱਧੇ ਟਾਈਮ ਦਾ ਫਰਕ ਪੈ ਗਿਆ। ਤਾਂ ਇਹ ਛੋਟਾ ਜਿਹਾ ਪ੍ਰੋਸੈਸ ਹੈ, ਇੱਦਾਂ ਹੀ ਦੂਜਾ ਦੂਜੀ ਸਾਈਡ ਦਾ ਵਾ। ਇੱਕ ਮਿੰਟ ਮੈਂ ਸੂਈਆਂ ਸੰਭਾਲਦਾ ਪਹਿਲਾਂ। ਉਸ ਤੋਂ ਬਾਅਦ ਐਂਡ 'ਤੇ ਫੇਰ ਅੱਠ ਨੰਬਰ ਦੀ ਚੂੜੀ ਚਾਬੀ ਨਾਲ ਥੋੜ੍ਹਾ ਜਿਹਾ ਇਹਨੂੰ ਹਲਕਾ ਟਾਈਟ ਕਰ ਦਿਓ। ਪਹਿਲਾਂ ਤਾਂ ਹੱਥ ਨਾਲ ਹੀ ਹੋ ਜਾਂਦਾ, ਐਂਡ 'ਤੇ ਥੋੜ੍ਹਾ ਪਲਾਸ ਵੀ ਲੈ ਸਕਦੇ ਹੋ ਤੁਸੀਂ। ਅਗਰ ਅੱਠ ਨੰਬਰ ਦੀ ਚਾਬੀ ਨਹੀਂ ਹੈ ਤਾਂ ਪਲਾਸ ਲੈ ਕੇ ਇੱਦਾਂ ਪਲਾਸ ਦੇ ਨਾਲ ਇਹਨੂੰ ਇੱਥੋਂ ਫੜ ਕੇ ਖੋਲ੍ਹ ਸਕਦੇ ਹੋ, ਟਾਈਟ ਕਰ ਸਕਦੇ ਹੋ। ਉਸ ਤੋਂ ਬਾਅਦ ਫਿਰ ਉਹੀ ਪ੍ਰੋਸੈਸ ਹੈ ਇਹਦਾ। ਆਹ ਚੀਜ਼ ਵੀ ਚੰਗੀ ਤਰ੍ਹਾਂ ਸਾਫ਼ ਕਰ ਲਓ, ਇਹਦੇ ਉੱਪਰ ਵੀ ਬਹੁਤ ਜੰਮ ਜਾਂਦਾ। ਇਹਦੇ ਵਿੱਚ ਫਿਰ ਜਦੋਂ ਖੋਲ੍ਹਣਾ ਨਾ, ਇੱਕ ਵੱਡਾ ਇੱਕ ਛੋਟਾ, ਇੱਧਰ ਵਾਲਾ ਥੋੜ੍ਹਾ ਛੋਟਾ ਹੁੰਦਾ। ਮੈਂ ਤਾਂ ਇਹ ਕਰ ਚੁੱਕਿਆ, ਸਾਰਾ ਸਫਾਈ ਕਰਤੀ, ਮਤਲਬ ਬਾਲ ਬੂਲ। ਉਸ ਤੋਂ ਅੱਗੇ ਇਹਨੂੰ ਉਸੇ ਤਰ੍ਹਾਂ ਫਿੱਟ ਕਰ ਦੇਣਾ, ਇੱਥੇ ਬਾਲ ਦੇ ਵਿੱਚ ਇੱਦਾਂ ਪਾ ਦੇਣਾ ਇਹਨੂੰ, ਔਰ ਦੂਜੇ ਪਾਸੇ ਚੂੜੀ ਦੇ ਉੱਤੇ ਚੜ੍ਹ ਜਾਂਦਾ ਬਸ। ਇਹ ਦੇਖੋ ਚੂੜੀ ਦੇ ਵਿੱਚ ਪੈ ਗਿਆ। ਉਹ ਆਪਾਂ ਨਟ ਜਿਹੜਾ ਖੋਲ੍ਹਿਆ ਸੀ ਇਹ 'ਤੇ ਲਾ ਦੇਣਾ। ਇੰਨਾ ਕੁ ਕੰਮ ਆ। ਇੰਨੀ ਛੋਟੇ ਜਿਹੇ ਕੰਮ ਦੇ ਪਿੱਛੇ ਆਪਾਂ ਕਈ ਵਾਰੀ ਘੋਲ ਕਰ ਜਾਂਦੇ ਹਾਂ ਅਤੇ ਜਾਂ ਖਿਆਲ ਨਹੀਂ ਰੱਖਦੇ, ਬਰਨਰ ਆਪਣਾ ਹੌਲੀ ਹੌਲੀ ਸਲੋਅ ਹੋ ਜਾਂਦਾ। ਉਹਦੇ ਵਿੱਚ ਇੱਥੇ ਕਾਰਬਨ ਜੰਮਦੀ ਰਹਿੰਦੀ ਹੈ, ਜੰਮਦੀ ਰਹਿੰਦੀ ਹੈ, ਜੰਮ ਜੰਮ ਕੇ ਨਾ ਉਹਦੀ ਪ੍ਰੈਸ਼ਰ ਗੈਸ ਦਾ ਘੱਟ ਹੋ ਜਾਂਦਾ। ਉਹਦੇ ਨਾਲ ਆਪਣਾ ਟਾਈਮ ਦੀ ਬਹੁਤ ਜ਼ਿਆਦਾ ਵੇਸਟ ਹੁੰਦੀ ਹੈ, ਟਾਈਮ ਵੇਸਟੇਜ ਹੁੰਦੀ, ਟਾਈਮ ਦੀ ਵੇਸਟੇਜ ਹੁੰਦੀ ਹੈ, ਗੈਸ ਦਾ ਵੀ ਜ਼ਿਆਦਾ ਉਹ ਲੱਗਦੀ ਹੈ, ਕਿਉਂਕਿ ਖਾਣੇ ਨੂੰ ਜਿੰਨੀ ਗੈਸ ਚਾਹੀਦੀ ਹੁੰਦੀ ਹੈ, ਜਿੰਨੇ ਹੀਟ, ਉਨੀ ਉਹਨੂੰ ਮਿਲਦੀ ਨਹੀਂ, ਟਾਈਮ ਲੱਗਦਾ ਕਾਫੀ।
ਉਸ ਤੋਂ ਬਾਅਦ ਇਹਨੂੰ ਸਿੱਧਾ ਕਰ ਲਓ। ਇਹ ਜਾਲੀਆਂ ਉੱਦਾਂ ਹੀ ਫਿੱਟ ਹੋ ਜਾਂਦੀ ਹੈ, ਕੋਈ ਬਾਹਲੀ ਵੱਡਾ ਇਹਦਾ ਹੈ ਨਹੀਂ ਕੋਈ ਜਾਦੂ ਮੰਤਰ। ਤੁਹਾਨੂੰ ਜਾਲੀ ਵੀ ਦੱਸਦੇ ਆ ਕਿੱਦਾਂ ਫਿੱਟ ਹੁੰਦੀ ਹੈ ਇਹ। ਜਿੱਦਾਂ ਇਹ ਜਾਲੀ ਚੱਕੀ ਸੀ ਉਸੇ ਤਰ੍ਹਾਂ ਬਸ ਇਹਦੇ ਉੱਪਰ ਰੱਖ ਦੇਣੀ ਹੈ। ਇਹਦੇ ਉੱਪਰ ਉੱਦਾਂ ਹੀ ਸਿੰਪਲ ਜਿਹੀ ਰੱਖਣੀ ਹੈ, ਇੱਦਾਂ ਚੱਕ ਵੀ ਸਕਦੇ ਹੋ, ਜਦ ਮਰਜ਼ੀ ਚੱਕ ਲਓ ਅਤੇ ਇੱਥੇ ਰੱਖ ਦਿਓ, ਸਾਫ਼ ਕਰਕੇ ਇੱਥੇ ਰੱਖ ਦਿਓ। ਬਸ ਇੰਨਾ ਕੁ ਕੰਮ ਸੀਗਾ ਇਹਦੇ ਪਿੱਛੇ। ਆਪਣਾ ਆਪਣਾ ਟਾਈਮ ਦੀ ਵੇਸਟੇਜ ਬਹੁਤ ਜ਼ਿਆਦਾ ਹੋ ਰਹੀ ਸੀ ਸਾਡੇ 'ਤੇ। ਚਲੋ ਦੇਖ ਕੇ ਅਸੀਂ ਕਰ ਲਿਆ। ਆਪਾਂ ਬਾਹਰ ਲੈ ਜਾਣ ਦੀ ਘੋਲ ਕਰਦੇ ਹਾਂ। ਦੇਖੋ ਕਿੰਨਾ ਸੋਹਣਾ ਚੱਲ ਰਿਹਾ। ਕਿੱਥੇ ਦੁੱਗ ਡਬਲ ਟਾਈਮ ਲੱਗਦਾ ਸੀ, ਹੁਣ ਅੱਧੇ ਟਾਈਮ 'ਚ ਹੋ ਜਾਂਦਾ ਕੁਛ ਵੀ ਖਾਣਾ ਬਣਾਓ ਤਾਂ। ਦੇਖੋ ਕਿੱਡੀ ਲਾਟ ਹੈ ਇਹਦੀ। ਤਾਂ ਇੱਦਾਂ ਦਾ ਜ਼ਰੂਰ ਤੁਸੀਂ ਸਾਰੇ ਆਪਣੇ ਬਰਨਰ ਚੈੱਕ ਕਰ ਲਓ ਔਰ ਇਹਨੂੰ ਆਪਣੇ ਆਪ ਖੁਦ ਆਪਣੇ ਹੱਥੀਂ ਇਹਨੂੰ ਬਾਲ ਨੂੰ ਸਾਫ਼ ਕਰ ਲਓ। ਛੋਟਾ ਜਿਹਾ ਬਾਲ ਹੈ ਜਿਹੜਾ ਮੇਨ ਉਹੀ ਹੈ। ਇੱਕ ਇਹਦੀ ਆਹ ਚੀਜ਼ ਆ, ਆਹ ਜਿਹੜੀ ਜਾਲੀ ਹੈ, ਇਹਦੇ ਉੱਪਰ ਕਈ ਵਾਰੀ ਚੀਜ਼ਾਂ ਬੋਇਲ ਹੋ ਹੋ ਕੇ ਆ ਗਲੀਆਂ ਦੇ ਵਿੱਚ ਕਾਰਬਨ ਜੰਮ ਜਾਂਦੀ ਆ। ਉਹਨੂੰ ਵੀ ਸੂਈ ਨਾਲ, ਮੋਟੀ ਸੂਈ, ਛੋਟੀ ਸੂਈ, ਜਿਹੜੀ ਸੂਈ ਆ ਉਹਦੇ ਗਲੀ ਦੇ ਵਿੱਚ ਪੈਂਦੀ ਆ, ਚੰਗੀ ਤਰ੍ਹਾਂ ਸਾਫ਼ ਕਰ ਦਿਓ ਅਤੇ ਧੋ ਕੇ ਲਾ ਦਿਓ, ਪਾਣੀ ਨਾਲ ਧੋ ਕੇ ਸੁਕਾ ਕੇ ਰੱਖ ਦਿਓ ਇਹਨੂੰ। ਮੇਨ ਇਹ ਆ। ਦੂਜਾ ਇਹਦੇ ਥੱਲੇ ਉਲਟਾ ਕਰਕੇ ਜਿਹੜਾ ਬਾਲ ਸੀ, ਛੋਟਾ ਜਿਹਾ ਬਾਲ ਆ, ਉਹਨੂੰ ਅੱਠ ਅੱਠ ਨੰਬਰ ਦੀ ਚਾਬੀ ਨਾਲ ਖੋਲ੍ਹ ਲਓ ਅਤੇ ਪਤਲੀ ਸੂਈ ਪਤਲੀ ਸੂਈ ਪੂਰੀ ਵਿੱਚ ਪੈ ਜਾਂਦੀ ਹੈ ਅਤੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ, ਤੁਹਾਡਾ ਬਰਨਰ ਓਕੇ ਹੋ ਜੂ। ਓਕੇ ਜੀ, ਸਾਡੀ ਵੀਡੀਓ ਚੰਗੀ, ਵੀਡੀਓ ਕੰਮ ਦੀ ਹੈ, ਬਹੁਤ ਕੰਮ ਦੀ ਹੈ, ਕਿਉਂਕਿ ਇਹਦੇ ਨਾਲ ਬਹੁਤ ਤੁਹਾਡੀ ਗੈਸ ਬਚਣੀ ਆ, ਟਾਈਮ ਬਚਣਾ। ਔਰ ਆਪਾਂ ਘੋਲ ਕਰਦੇ ਹਾਂ ਗੈਸ ਇਹਨੂੰ ਲਿਜਾਣ ਦੀ, ਕਈ ਵਾਰ ਆਪਾਂ ਚੈੱਕ ਆਪਾਂ ਚੈੱਕ ਹੀ ਨਹੀਂ ਪਰ ਕਰ ਜੱਜਮੈਂਟ ਨਹੀਂ ਕਰ ਪਾਉਂਦੇ ਵੀ ਇੱਦਾਂ ਦੀ ਪ੍ਰੋਬਲਮ ਹੋਊਗੀ। ਅਤੇ ਇਹਦੇ ਨਾਲ ਟਾਈਮ ਬਚੂ, ਗੈਸ ਬਚੂ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਜਿਹਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ, ਤੁਹਾਨੂੰ ਜਲਦੀ ਮਿਲਦੇ ਹਾਂ। ਓਕੇ ਜੀ, ਸਤਿ ਸ੍ਰੀ ਅਕਾਲ, ਰਾਮ ਰਾਮ।